ਬੱਚਿਓ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਕਰ ਰਹੇ ਹਾਂ। ਜਿਹੜੇ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ ਸੁਖਮਨੀ ਸਾਹਿਬ ਦੇ ਵਿੱਚ, ਉਸ ਦਾ ਉਚਾਰਨ ਸਿੱਖ ਰਹੇ ਹਾਂ। ਤੀਜੇ ਭਾਗ ਦੇ ਵਿੱਚ ਪੰਕਤੀ ਆਉਂਦੀ ਏ, ਕਨਕ ਅਸਵ ਹੈਵਰ ਭੂਮ ਦਾਨ। ਕਨਕ ਉਚਾਰਨ ਕਰਨਾ ਇਸ ਨੂੰ, ਕਿਉਂਕਿ ਨੰਨਾ ਲੱਗਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਇੱਥੇ ਨਾਣਾ ਨਹੀਂ ਬੋਲਣਾ, ਕਣਕ ਨਹੀਂ ਬੋਲਣਾ, ਇਸ ਨੂੰ ਕਨਕ ਉਚਾਰਨ ਕਰਨਾ ਹੈ। ਅੱਗੇ ਸੱਸੇ ਦੇ ਪੈਰ ਦੇ ਵਿੱਚ ਅੱਧਾ ਵਾਵਾ ਲੱਗਾ ਹੈ। ਅੱਧਾ ਵਾਵਾ ਤਾਂ ਬੋਲਿਆ ਜਾਵੇਗਾ ਜੇ ਆਪਾਂ ਐੜੇ ਦੇ ਉੱਤੇ ਜ਼ੋਰ ਲਾ ਕੇ ਬੋਲਦੇ ਹਾਂ। ਜੇ ਆਪਾਂ ਪੋਲਾ ਉਚਾਰਨ ਕਰਦੇ ਹਾਂ ਤੇ ਪੂਰਾ ਵਾਵਾ ਲੱਗਦਾ ਹੈ। ਇੱਥੇ ਆਪਾਂ ਅੱਧਾ ਹੀ ਵਾਵਾ ਬੋਲਣਾ ਹੈ। ਕਿਵੇਂ ਬੋਲਿਆ ਜਾਵੇਗਾ? ਅਸਵ।
ਅਸਵ।
ਹਾਂ, ਐੜੇ ਤੇ ਜ਼ੋਰ ਲਾ ਕੇ ਬੋਲਾਂਗੇ ਤੇ ਆਪੇ ਅੱਧਾ ਵਾਵਾ ਬੋਲਿਆ ਜਾਵੇਗਾ। ਅਸਵ ਹੈਵਰ ਭੂਮ ਦਾਨ। ਦਾਨ ਉਚਾਰਨ ਕਰਨਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਅੱਗੇ ਪੰਕਤੀ ਆ ਗਈ, ਭੇਖ ਅਨੇਕ ਅਗਨ ਨਹੀਂ ਬੁਝੈ। ਅਗਨ ਬੋਲਣਾ, ਅਗਨ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਨਹੀਂ ਬੁਝੈ, ਇਸ ਨੂੰ ਪੋਲਾ ਉਚਾਰਨ ਕਰਨਾ ਹੈ, ਬੁਝੈ।
ਬੁਝੈ।
ਬੁਝੈ ਉਚਾਰਨ ਨਹੀਂ ਕਰਨਾ, ਇਸ ਨੂੰ ਪੋਲਾ ਉਚਾਰਨ ਕਰਨਾ। ਜਿੱਥੇ ਅਗਨ ਦੀ ਗੱਲ ਆ ਜੇ ਉੱਥੇ ਪਾਠ ਨੂੰ ਇਸ ਨੂੰ ਪੋਲਾ ਹੀ ਉਚਾਰਨ ਕਰਨਾ ਹੈ। ਜਿੱਥੇ ਆ ਜੇ ਹੁਕਮ ਦੀ ਗੱਲ, ਉੱਥੇ ਇਸ ਨੂੰ ਭਾਰਾ ਉਚਾਰਨ ਕਰਨਾ ਹੈ। ਅੱਗੇ ਪੰਕਤੀ ਆਈ ਹੈ, ਛੂਟਸ ਨਾਹੀ ਊਬ ਪਿਆਲ। ਇਸ ਨੂੰ ਛੂਟਸ ਬੋਲਣਾ ਹੈ, ਛੱਛੇ ਦੇ ਦਲੈਂਕੜ ਲਾ ਕੇ ਉਚਾਰਨ ਕਰਨਾ। ਛੂਟਸ ਨਾਹੀ ਊਬ, ਊਬ ਉਚਾਰਨ ਕਰਨਾ ਦਲੈਂਕੜ ਲਾ ਕੇ, ਊਬ ਪਿਆਲ। ਇਸ ਨੂੰ ਕਈ ਸੰਗਤਾਂ ਪਿਆਲ ਪੜ ਜਾਂਦੀਆਂ। ਕਿਉਂ ਪੜਦੀਆਂ? ਕਿਉਂਕਿ ਇੱਥੇ ਜਿਹੜੀ ਈੜੀ ਨੂੰ ਸਿਹਾਰੀ ਲੱਗੀ, ਇਹ ਉਚਾਰਨ ਨਹੀਂ ਕਰਦੀਆਂ। ਜਦੋਂ ਆਪਾਂ ਈੜੀ ਦੀ ਸਿਹਾਰੀ ਉਚਾਰਨ ਕਰਾਂਗੇ ਤੇ ਫਿਰ ਉਚਾਰਨ ਬਣੇਗਾ ਪਿਆਲ।
ਪਿਆਲ।
ਪਿਆਲ ਉਚਾਰਨ ਕਰਨਾ ਇਸ ਨੂੰ, ਪਿਆਲ। ਅੱਗੇ ਪੰਕਤੀ ਆ ਗਈ, ਨਿਰਗੁਣੀਆਰ। ਇਸ ਨੂੰ ਨਿਰਗੁਣੀ ਬੋਲਣਾ, ਗੁਣੀ, ਗੱਗੇ ਔਂਕੜ ਨੰਨੇ ਬਿਹਾਰੀ, ਗੁਣੀ, ਤੇ ਗੁਣੀ ਉਚਾਰਨ ਨਹੀਂ ਕਰਨਾ। ਜੇ ਆਪਾਂ ਗੁਣੀ ਬੋਲਾਂਗੇ ਤੇ ਇੱਥੇ ਨਾਣੇ ਦੀ ਆਵਾਜ਼ ਉਚਾਰਨ ਹੋਵੇਗੀ। ਬੋਲਣਾ ਨਿਰਗੁਣੀਆਰ ਇਆਨਿਆ। ਇੱਥੇ ਸੰਗਤਾਂ ਜਿਹੜੀਆਂ ਘਰਾਂ ਦੇ ਵਿੱਚ ਪਾਠ ਕਰਦੀਆਂ, ਇਸ ਨੂੰ ਪੜ ਜਾਂਦੀ ਇਆਣਿਆ। ਨਿਰਗੁਣੀਆਰ ਇਆਣਿਆ, ਇਆਣਿਆ ਪੜ੍ਹਦੀਆਂ, ਪਰ ਇੱਥੇ ਜਿਹੜਾ ਨੰਨਾ ਹੈ, ਨੰਨੇ ਦੀ ਆਵਾਜ਼ ਨਹੀਂ ਕੱਢਦੀਆਂ, ਇੱਥੇ ਨਾਣਾ ਲਾ ਕੇ ਉਚਾਰਨ ਕਰਦੀਆਂ। ਇੱਥੇ ਆਪਾਂ ਬੋਲਣਾ ਇਆਨਿਆ।
ਇਆਨਿਆ।
ਈੜੀ ਸਿਹਾਰੀ ਐੜੇ ਕੰਨਾ, ਨੰਨੇ ਸਿਹਾਰੀ ਤੇ ਐੜੇ ਕੰਨਾ, ਇਆਨਿਆ ਉਚਾਰਨ ਕਰਨਾ ਇਸ ਨੂੰ। ਸੋ ਪ੍ਰਭ ਸਦਾ ਸਮਾਲ। ਨਿਰਗੁਣੀਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਤੁਹਾਨੂੰ ਸਾਰੀਆਂ ਪੰਕਤੀਆਂ ਦੀ ਸਮਝ ਲੱਗ ਗਈ ਆ?
ਹਾਂਜੀ।
ਤੇ ਬੱਚਿਓ, ਆਹ ਪੰਕਤੀਆਂ ਆਪਾਂ ਤੁਸੀਂ ਵੇਖ ਰਹੇ ਹੋ ਸੁਖਮਨੀ ਸਾਹਿਬ ਦੇ ਵਿੱਚ ਇਹ ਪੰਕਤੀ ਆਉਂਦੀਆਂ, ਗਰਦਬ ਪ੍ਰੀਤ ਭਸਮ ਸੰਗ ਹੋਏ।
ਗਰਦਬ ਬੋਲਣਾ, ਗਰਦਬ। ਜਦੋਂ ਆਪਾਂ ਗਰਦਬ ਬੋਲਾਂਗੇ ਧੱਦੇ ਦੀ ਆਵਾਜ਼ ਆਪੇ ਉਚਾਰਨ ਹੋਵੇਗੀ। ਗਰਧਬ ਨਹੀਂ ਬੋਲਣਾ, ਗਰਦਬ। ਪ੍ਰੀਤ ਭਸਮ ਸੰਗ ਹੋਏ। ਅਗਲੀ ਪੰਕਤੀ ਆ ਗਈ, ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ। ਕਰਨਾ ਮੈਂ ਨਹੀਂ ਬੋਲਣਾ ਇਸ ਨੂੰ, ਇਸ ਨੂੰ ਕਰਨਾ ਮੈਂ। ਜਿਹੜਾ ਨਾਣਾ ਇਹ ਰਾਰੇ ਦੇ ਨਾਲ ਆਉਣਾ ਇਧਰਲੇ ਪਾਸੇ, ਤੇ ਬੋਲਣਾ ਤਿੰਨ ਸਾਰੇ ਇਹ ਚਾਰੇ ਅੱਖਰ ਇਕੱਠੇ ਹੀ ਬੋਲਣੇ ਆ, ਇਹ ਪਾਠ ਇਕੱਠਾ ਹੀ ਬੋਲਣਾ ਹੈ, ਪਰ ਕਰਨਾ ਮੈਂ ਬੋਲਣਾ ਹੈ, ਕਰਨਾ ਮੈਂ ਨਹੀਂ ਬੋਲਣਾ ਕਿ ਕੱਕਾ ਰਾਰਾ ਕਰ ਨਾ ਮੈਂ, ਇਸ ਤਰ੍ਹਾਂ ਉਚਾਰਨ ਨਹੀਂ ਕਰਨਾ। ਕਰਨਾ ਮੈਂ, ਇਸ ਨੂੰ ਇਕੱਠਾ ਹੀ ਉਚਾਰਨ ਕਰਨਾ। ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ, ਇਸ ਨੂੰ ਕਰੈ ਉਚਾਰਨ ਕਰਨਾ, ਦੋ ਦਲਾਵਾਂ ਲੱਗੀਆਂ, ਕਰੇ ਨਹੀਂ ਪੜਨਾ। ਕਰੈ ਦੀਨ ਬੇਨਤੀ ਕਰੈ। ਬਲੂਆ, ਬਲੂਆ ਉਚਾਰਨ ਕਰਨਾ, ਠੀਕ ਆ। ਬੁਲਾ, ਬਲਿਆ, ਇਸ ਤਰ੍ਹਾਂ ਉਚਾਰਨ ਨਹੀਂ ਕਰਨਾ, ਕਿਉਂਕਿ ਬੱਬਾ ਤੇ ਲੱਲੇ ਦੇ ਦਲੈਂਕੜ, ਬਲੂਆ ਐੜੇ ਕੰਨਾ ਆ, ਬਲੂਆ। ਸਮਝ ਲੱਗੀ ਨਾ?
ਹਾਂਜੀ।
ਹਾਂ, ਬਲੂਆ ਕੇ ਗ੍ਰਹਿ, ਬਲੂਆ ਕੇ ਗ੍ਰਹਿ ਭੀਤਰ ਬਸੈ, ਇਸ ਨੂੰ ਬਸੈ ਉਚਾਰਨ ਕਰਨਾ। ਇੱਥੇ ਲੱਗੀਆਂ ਦੋ ਦਲਾਵਾਂ, ਬਸੇ ਨਹੀਂ ਉਚਾਰਨ ਕਰਨਾ, ਬਸੈ। ਅਗਲੀ ਪੰਕਤੀ ਆ ਗਈ, ਅਗਣਤ ਸਾਹੋ ਆਪਣੀ ਦੇ ਰਾਸ। ਇਸ ਨੂੰ ਕਈ ਸੰਗਤਾਂ ਅਗਣਤ ਪੜ੍ਹ ਜਾਂਦੀਆਂ, ਅਗਣਤ। ਤੇ ਜਿਹੜਾ ਸ਼ੁੱਧ ਉਚਾਰਨ ਹੈ ਇਹ ਹੈ ਜਿਹੜਾ ਐੜਾ ਹੈ, ਇਹ ਸੰਬੰਧਕ ਲਾ ਕੇ ਬੋਲਣਾ ਹੈ। ਸੰਬੰਧਕ ਲਾ ਕੇ ਉਚਾਰਨ ਕਰਾਂਗੇ ਤੇ ਆਪੇ ਸ਼ੁੱਧ ਉਚਾਰਨ ਹੋਵੇਗਾ। ਬੋਲਣਾ ਹੈ ਅਗਣਤ।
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 ਨਾ ਨਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਤੁਸੀਂ ਨਾਣੇ ਦੀ ਆਵਾਜ਼ ਵਿੱਚ ਉਚਾਰਨ ਕਰਦੇ ਹੋ। ਅਗਣਤ।
ਅਗਣਤ।
ਹਾਂ, ਅਗਣਤ ਸਾਹੋ, ਸਾਹੋ।
ਸਾਹੋ।
ਇਸ ਨੂੰ ਲੰਮਾ ਜੇ ਉਚਾਰਨ ਕਰਾਂਗੇ ਤੇ ਹਾਹੇ ਨੂੰ ਹੋੜਾ ਲੱਗ ਸਕਦਾ। ਜਦੋਂ ਆਪਾਂ ਲੰਮਾ ਉਚਾਰਨ ਕਰਦੇ ਹਾਂ ਸਾਹੋ, ਫਿਰ ਇੱਥੇ ਹੋੜਾ ਲੱਗ ਜਾਂਦਾ ਹੈ, ਤੇ ਇੱਥੇ ਲੱਗਾ ਔਂਕੜ, ਸਾਹੋ।
ਸਾਹੋ।
ਹਾਂ, ਅਗਣਤ ਸਾਹੋ ਆਪਣੀ ਦੇ ਰਾਸ, ਇਸ ਨੂੰ ਰਾਸ ਬੋਲਣਾ ਹੈ, ਰਾਸੇ ਨਹੀਂ ਬੋਲਣਾ। ਜੇ ਤੁਸੀਂ ਸਮਝਦੇ ਹੋ ਕਿ ਇਸ ਨੂੰ ਸਿਹਾਰੀ ਲੱਗੀ ਸੱਸੇ ਨੂੰ ਤੇ ਰਾਸੇ ਕਿਉਂ ਨਹੀਂ ਬੋਲਣਾ? ਜਿਹੜੀਆਂ ਕਈ ਲਗਾ ਮਾਤਰਾ ਗੁਰਬਾਣੀ ਦੇ ਵਿੱਚ ਸਾਇਲੈਂਟ ਹੋ ਜਾਂਦੀਆਂ, ਠੀਕ ਆ?
ਠੀਕ ਹੈ।
ਹਾਂ, ਕਈ ਲਗਾ ਮਾਤਰਾ ਬੋਲੀਆਂ ਜਾਂਦੀਆਂ, ਕਈ ਜਿਵੇਂ ਹੁਣ ਰਾਸ ਬੋਲਣਾ ਰਾਸ, ਤੇ ਇਹ ਸਾਇਲੈਂਟ ਹੋ ਜਾਣੀ ਜਿਹੜੀ ਸਿਹਾਰੀ ਹੈ।
ਅਗਣਤ ਸਾਹੁ ਆਪਣੀ ਦੇ ਰਾਸ, ਇਸ ਤਰ੍ਹਾਂ ਉਚਾਰਨ ਕਰਨਾ। ਇਸ ਦਾ ਸਮਝ ਲੱਗ ਗਈ ਨਾ?
ਹਾਂਜੀ।
ਕੀ ਉਚਾਰਨ ਕਰਨਾ?
ਗਰਦਬ।
ਹਾਂ, ਫਿਰ ਆ ਗਿਆ ਇਸ ਇਹਨੂੰ
ਕਰੁਣਾ ਮੈਂ।
ਇਕੱਠਾ ਹੀ ਉਚਾਰਨ ਕਰਨਾ, ਕਰੁਣਾ ਮੈਂ। ਰਾਰੇ ਦੇ ਔਂਕੜ ਜਿਹੜੀ ਔਂਕੜ ਲੱਗੀ ਨਾ, ਇਹਦਾ ਵੀ ਧਿਆਨ ਦੇਣਾ, ਕਰੁਣਾ ਮੈਂ।
ਕਰੁਣਾ ਮੈਂ।
ਹਾਂ, ਕਰੁਣਾ ਮੈਂ ਦੀਨ ਬੇਨਤੀ ਕਰੈ ਬਲੂਆ।
ਬਲੂਆ।
ਹਾਂ, ਬਲੂਆ ਕੇ ਗ੍ਰਹਿ ਭੀਤਰ ਬਸੈ ਅਗਣਤ ਸਾਹੋ ਆਪਣੀ ਦੇ ਰਾਸ। ਤੁਹਾਨੂੰ ਇਹ ਸਾਰੀ ਪੰਕਤੀਆਂ ਦੀ ਸਮਝ ਲੱਗ ਗਈ ਨਾ?
ਹਾਂਜੀ।
ਕਿਵੇਂ ਉਚਾਰਨ ਕਰਨਾ ਹੈ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।